ਰਹੇ ਆ ਇਸ ਸਾਰੇ ਮੋਰਚੇ ਦੀ। ਤਾਂ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਫੂਲ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜੇ ਬੀਜੇਪੀ ਦੇ ਲੀਡਰ ਵੱਡੇ ਦਾਅਵੇ ਕਰਦੇ ਸੀ, ਵੱਡੇ ਐਲਾਨ ਕਰਦੇ ਸੀ ਕਿ ਕਿਸਾਨ ਬਿਨਾਂ ਟਰੈਕਟਰਾਂ ਤੋਂ ਦਿੱਲੀ ਆ ਸਕਦੇ ਆ, ਪਰ ਅਜਿਹਾ ਕੋਈ ਮਾਹੌਲ ਨਹੀਂ ਸਿਰਜਿਆ ਗਿਆ ਕਿ ਕਿਸਾਨ ਆਰਾਮ ਨਾਲ ਲੰਘ ਸਕਣ, ਪਰ ਉਸ ਤੋਂ ਉਲਟ ਸਖਤ ਤੋਂ ਸਖਤ ਜਿਹੜੇ ਆ ਮੌਕੇ ਤੇ ਬੈਰੀਕੇਡਿੰਗ ਕਰ ਦਿੱਤੀ ਗਈ ਹੈ?
ਦੇਖੋ ਜੀ, ਸਾਡਾ ਜਿਹੜਾ ਐਲਾਨ ਸੀਗਾ, ਅਸੀਂ ਪਹਿਲਾਂ ਜਿਹੜਾ 13 ਫਰਵਰੀ ਨੂੰ ਸਾਡਾ ਸੀਗਾ ਵੀ ਟਰੈਕਟਰਾਂ ਸਮੇਤ ਰੋਕਾਂ ਨੂੰ ਤੋੜਦੇ ਹੋਏ ਮਸ਼ੀਨਾਂ ਦੇ ਨਾਲ, ਟਰੈਕਟਰਾਂ ਦੇ ਨਾਲ ਅਸੀਂ ਅੱਗੇ ਵਧਾਂਗੇ। ਉਹ ਤੋਂ ਅਸੀਂ ਇੱਕ ਸਟੈਪ ਬੈਕ ਕਰ ਲਿਆ ਸੀਗਾ ਬਈ ਜਾਵਾਂਗੇ, ਦਿੱਲੀ ਕੂਚ ਕਰਾਂਗੇ, ਪਰ ਉਹ ਬਿਨਾਂ ਟਰੈਕਟਰਾਂ ਟਰਾਲੀਆਂ ਤੋਂ। ਇਹ ਇਸ ਕਰਕੇ ਕੀਤਾ ਸੀਗਾ ਵੀ ਕੁਛ ਜਿਹੜੇ ਸੀਗੇ ਸਾਡੇ ਹਮਦਰਦ, ਸਾਡੇ ਸ਼ੁਭਚਿੰਤਕ ਲੋਕ, ਉਹ ਕਹਿਣ ਲੱਗੇ ਸੀਗੇ ਵੀ ਚਲੋ ਯਾਰ, ਜੇ ਤੁਹਾਨੂੰ ਪੈਦਲ ਜਾਣ ਦੀ ਇਜਾਜ਼ਤ ਦਿੰਦੇ ਆ, ਤੁਸੀਂ ਇੱਕ ਵਾਰੀ ਉੱਥੇ ਦਿੱਲੀ ਤਾਂ ਪਹੁੰਚੋ ਨਾ ਕਿਸੇ ਲੋਟ, ਤਾਂ ਤੁਸੀਂ ਆਪਣੀ ਇਹ ਅੜੀ ਛੱਡ ਦਿਓ, ਤੁਸੀਂ ਪੈਦਲ ਜਾਓ। ਉਹ ਸਾਰੀਆਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਅਸੀਂ ਕਿਸੇ ਦੇ ਡਰ ਚੋਂ ਨਹੀਂ, ਮਤਲਬ ਲੋਕਾਂ ਦੀਆਂ ਭਾਵਨਾਵਾਂ ਨੂੰ, ਜਿਹੜੇ ਸਾਡੇ ਸ਼ੁਭਚਿੰਤਕ, ਸਾਡੇ ਹਮਦਰਦ ਹੈ, ਸਾਡੇ ਪੱਖੀ ਹੈ, ਸਾਡੇ ਸਮਰਥਕ ਹੈ, ਉਹਨਾਂ ਦੀਆਂ ਭਾਵਨਾਵਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਇਹ ਪ੍ਰੋਗਰਾਮ ਹੈ ਪੈਦਲ ਕੂਚ ਵਾਲਾ, ਮਰਜੀਵੜਿਆਂ ਦੇ ਜਥੇ ਵਾਲਾ ਦਾ ਅਸੀਂ ਐਲਾਨ ਕੀਤਾ ਸੀ। ਪਰ ਮਰਜੀਵੜਿਆਂ ਦਾ ਭਾਵ ਇਹ ਹੁੰਦਾ ਵੀ ਅਸੀਂ ਇਹ ਜਦੋਂ ਆਏ ਸੀ ਵੀ ਪੈਦਲ ਕੂਚ ਦਾ ਐਲਾਨ ਕੀਤਾ ਸੀ ਅਸੀਂ, ਸਾਡੇ ਨਾਲ ਇਹ ਵੀ ਸੀਗਾ ਵੀ ਅਸੀਂ ਕੋਈ ਉੱਥੇ ਦਿਖਾਵਾ ਕਰਕੇ ਨਹੀਂ ਆਵਾਂਗੇ ਵੀ ਪੈਦਲ ਕੂਚ ਕੀਤਾ, ਮਾੜਾ ਜਿਹਾ ਉਹਨਾਂ ਨੇ ਰੋਕ ਲਿਆ, ਉਸ ਤੋਂ ਬਾਅਦ ਉੱਥੇ ਹੀ ਧਰਨਾ ਮਾਰ ਕੇ ਸਪੀਚ ਕਰਕੇ ਮੁੜ ਆਏ।
ਜਿਵੇਂ ਕਿ ਅੱਜ ਜਾਣਾ ਅੱਗੇ ਜੋ ਮਰਜ਼ੀ ਹਾਲਾਤ ਬਣ।
ਕੀਤਾ ਮਰਜੀਵੜੇ ਸ਼ਬਦ ਹੀ ਤਾਂ ਰੱਖਿਆ ਵੀ ਫੇਰ ਉਹ ਜੇ ਪੈਦਲ ਨੂੰ ਵੀ ਨਹੀਂ ਜਾਣ ਦਿੰਦੇ, ਆਪਣੇ ਬਿਆਨਾਂ ਤੋਂ ਵੀ ਸਾਰੇ ਮੁੱਕਰਦੇ ਨੇ, ਅਖਲਾਕੀ ਤੌਰ ਤੇ ਹਾਰਦੇ ਨੇ, ਦੁਨੀਆ ਦੇਖ ਲੂਗੀ ਉਹਨਾਂ ਨੂੰ ਅੱਜ ਅਖਲਾਕੀ ਤੌਰ ਤੇ ਹਾਰਦਿਆਂ ਨੂੰ ਵੀ ਯਾਰ ਉਹ ਤਾਂ ਫਿਰ ਪੈਦਲ ਆ ਗਏ ਸੀਗੇ, ਹੁਣ ਵੀ ਤੁਸੀਂ ਕਿਉਂ ਨਹੀਂ ਜਾਣ ਦਿੱਤਾ, ਸਾਰੀ ਦੁਨੀਆ ਦੇਖੂਗੀ। ਸੋ ਇਸ ਕਰਕੇ ਵੀ ਅਸੀਂ ਜੋ ਸਾਨੂੰ ਰੋਕਦੇ ਆ ਪੈਦਲ ਨੂੰ ਵੀ, ਫਿਰ ਅਸੀਂ ਜੱਦੋ-ਜਹਿਦ ਕਰਾਂਗੇ, ਉਹਨਾਂ ਦਾ ਜ਼ਬਰ ਝੱਲਾਂਗੇ ਆਪਣੇ ਪਿੰਡੇ ਤੇ, ਉਹਨਾਂ ਦੇ ਅੱਥਰੂ ਗੈਸ, ਉਹਨਾਂ ਦਾ ਪਾਣੀ ਦੇ ਵਾਟਰ ਕੈਨਨਾਂ, ਉਹਨਾਂ ਦੀਆਂ ਲਾਠੀਆਂ, ਉਹਨਾਂ ਦੀਆਂ ਰਬੜ ਦੀਆਂ ਗੋਲੀਆਂ, ਪਰ ਅਸੀਂ ਉਹ ਜਿੰਨਾ ਚਿਰ ਸਾਡੇ 'ਚ ਦਮ ਹੋਊਗਾ ਅਸੀਂ ਮੂਹਰੇ ਅਗਵਾਈ ਕਰਾਂਗੇ। ਬਾਕੀ ਜਨਤਾ ਜਿਵੇਂ ਅਸੀਂ ਕਰਾਂਗੇ ਚਾਰੇ ਆਗੂ, ਉਵੇਂ ਬਾਕੀਆਂ ਨੇ ਕਰਨਾ। ਐ ਤਾਂ ਇਹ ਨਹੀਂ ਵਾਕਈ ਮਰਜੀਵੜਿਆਂ ਦਾ ਜਥਾ, ਮਰਜੀਵੜਿਆਂ ਦਾ ਅਰਥ ਹੀ ਇਹੀ ਹੁੰਦਾ ਵੀ ਉਹ ਮਾਰਨ ਦੀ ਖਾਤਰ ਨਹੀਂ, ਸਰਕਾਰ ਦੇ ਜ਼ਬਰ ਮੂਹਰੇ ਜਿਹੜਾ ਸਾਨੂੰ ਦਿਸ ਰਿਹਾ ਵੀ ਤਿਆਰੀ ਕਰੀ ਬੈਠੇ ਆ, ਉਹ ਸਾਰੀ ਤਿਆਰੀ ਸਾਡੇ ਖਾਤਰ ਕੀਤੀ ਹੋਈ ਹੈ, ਸਾਨੂੰ ਲੰਘਾਉਣ ਖਾਤਰ ਨਹੀਂ, ਸਾਨੂੰ ਮਾਰਨ ਦੀ ਖਾਤਰ। ਉਹ ਅਸੀਂ ਮਰਜੀਵੜਿਆਂ ਦਾ ਅਰਥ ਹੁੰਦਾ ਵੀ ਆਪਣੇ ਆਪ ਨੂੰ, ਜਿਹਦਾ ਤੁਹਾਨੂੰ ਪਤਾ ਵੀ ਮੂਹਰੇ ਮੌਤ ਖੜੀ ਆ, ਮੂਹਰੇ ਜ਼ਬਰ ਖੜਾ, ਉਹਦੇ ਲਈ ਆਪਣੇ ਆਪ ਨੂੰ ਪੇਸ਼ ਕਰਨਾ, ਇਹੀ ਮਰਜੀਵੜਿਆਂ ਦਾ ਧਰਮ ਹੁੰਦਾ।
ਜਿਵੇਂ ਆਪਾਂ ਦੇਖਿਆ ਹੈ ਕਿ ਉਪ ਰਾਸ਼ਟਰਪਤੀ ਦਾ ਵੀ ਬਿਆਨ ਸਾਹਮਣੇ ਆ ਗਿਆ ਕਿ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ। ਸੁਪਰੀਮ ਕੋਰਟ 'ਚ ਵੀ ਜਿਹੜੀ ਕਮੇਟੀ ਬਣਾਈ ਗਈ ਆ, ਉਹਨੇ ਵੀ ਕਹਿਤਾ ਵੀ ਮੰਗਾਂ ਜਾਇਜ਼ ਨੇ। ਤਾਂ ਹੁਣ ਆਖਰਕਾਰ ਵਜ੍ਹਾ ਕੀ ਰਹਿ ਗਈ, ਕੀ ਰਹਿ ਗਿਆ ਹੁਣ ਕਿ ਸਰਕਾਰ ਹਾਲੇ ਵੀ ਮੰਨ ਨਹੀਂ ਰਹੀ, ਉਲਟਾ ਹਰਿਆਣੇ ਵਿੱਚ ਸਰਕਾਰੀ ਸਕੂਲਾਂ 'ਚ ਛੁੱਟੀਆਂ ਕਰ ਦਿੱਤੀਆਂ ਗਈਆਂ, ਮਾਹੌਲ ਅਜਿਹਾ ਸਿਰਜਿਆ ਜਾ ਰਿਹਾ ਵੀ ਪਤਾ ਨਹੀਂ ਕੀ ਕੁਝ ਹੋ ਜਾਣਾ ਅੱਜ।
ਦੇਖੋ ਜੀ, ਉਹ ਨਾ ਇਹਨਾਂ ਦਾ ਹੰਕਾਰ ਹੈ, ਹੰਕਾਰ ਹੈ ਇੱਕ।
ਬਈ ਅਸੀਂ ਸਾਡੇ ਮੂਹਰੇ ਕੋਈ ਤਾਕਤ ਨਹੀਂ, ਕਿਸਾਨ ਵੀ ਕੋਈ ਤਾਕਤ ਨਹੀਂ, ਦੂਜੇ ਜਿਹੜੇ ਵਰਗ ਕੋਈ ਤਾਕਤ ਨਹੀਂ, ਸਾਡੇ ਤੇ ਮਗਰ ਕਾਰਪੋਰੇਟ ਘਰਾਣਿਆਂ ਦਾ ਹੱਥ ਹੈਗਾ, ਦੁਨੀਆ ਦੇ ਦੇਸ਼ਾਂ ਵਿਦੇਸ਼ਾਂ ਦੇ ਸਾਰਿਆਂ ਦਾ। ਉਹ ਲੋਕਾਂ ਦੀ ਨਾਲੋਂ ਉਹਨਾਂ ਦੀ ਤਾਕਤ ਨੂੰ ਵੱਡਾ ਗਿਣ ਰਹੇ ਆ ਵੀ ਅਸੀਂ ਉਹਨਾਂ ਦੀ ਖਾਤਰ ਕਰ ਰਹੇ ਹਾਂ, ਨੀਤੀਆਂ ਲਿਆ ਰਹੇ ਹਾਂ, ਉਹ ਸਾਡੀ ਪਿੱਠ ਤੇ ਹੈ। ਸਾਡੇ ਕੋਲੇ ਆਹ ਮਾਰੂ ਹਥਿਆਰ ਨੇ, ਸਾਡੇ ਕੋਲੇ ਫੌਜਾਂ ਨੇ, ਸਾਡੇ ਕੋਲੇ ਹੋਰ ਰਾਜ ਮਸ਼ੀਨਰੀ ਹੈਗੀ ਹੈ। ਵੀ ਇਹ ਕਿਸਾਨਾਂ ਕੋਲੇ ਕੀ ਹੈ? ਇਹ ਖਾਲੀ ਕੋਲੇ ਤੇ ਇਕੱਲੀ ਜਥੇਬੰਦੀ ਹੈ, ਡੰਡੇ ਦੇ ਝੰਡੇ ਹੈ। ਪਰ ਕੋਈ ਵੀ ਸਰਕਾਰ ਦੀ ਤਾਕਤ ਉਦੋਂ ਉਹੀ ਜੇ ਉਹਦੇ ਨਾਲ ਲੋਕ ਹੈ, ਲੋਕਾਂ ਦਾ ਦਿਲ ਜਿੱਤ ਕੇ ਉਹ ਰਾਜ ਕਰਦੇ ਆ, ਉਹ ਤਾਂ ਹੀ ਹੁੰਦੀ ਆ, ਨਹੀਂ ਲੋਕ ਤਾਕਤ ਵੱਡੀ ਚੀਜ਼ ਹੁੰਦੀ ਆ। ਸਰਕਾਰ ਕੋਲ ਜਿੱਡੀ ਮਰਜ਼ੀ ਰਾਜ ਮਸ਼ੀਨਰੀ ਹੋਵੇ, ਹਥਿਆਰ ਹੋਣ, ਉਹ ਵੱਡੀ ਤਾਕਤ ਨਹੀਂ ਹੁੰਦੀ। ਇਸ ਕਰਕੇ ਇਹਨੂੰ ਹੰਕਾਰ ਹੈ। ਹੰਕਾਰ ਹੁਣ ਕੋਈ ਨਹੀਂ ਵੇਖ ਲਈ, ਹੰਕਾਰ ਪਹਿਲਾਂ ਦਾ ਵੀ ਵੱਡਿਆਂ ਦੇ ਢਹਿਣੇ ਪਏ ਨੇ। ਲੋਕ ਤਾਕਤ ਨੇ ਉਹਨਾਂ ਦੇ ਹੰਕਾਰ, ਉਹਨਾਂ ਦਾ ਨਸ਼ਾ ਲਾਹਿਆ ਉਹਨਾਂ ਦਾ ਸੱਤਾ ਦਾ। ਹੁਣ ਵੀ ਇਹਨਾਂ ਦਾ ਹੰਕਾਰ ਵੀ ਢਹਿਣਾ ਪਊਗਾ ਇੱਕ ਦਿਨ, ਲਾਜ਼ਮੀ ਪਊਗਾ ਜੀ।
ਜਿਹੜੇ ਰਵਨੀਤ ਸਿੰਘ ਬਿੱਟੂ ਕਹਿੰਦੇ ਸੀਗੇ ਕਿਸਾਨਾਂ ਦੀਆਂ ਜਾਇਦਾਦਾਂ ਚੈੱਕ ਕਰੀਆਂ ਜਾਣ, ਅਸੀਂ ਹੋਰ ਕਾਰਵਾਈ ਕਰਾਂਗੇ, ਪਰ ਉਹ ਬੀਤੇ ਕੱਲ੍ਹ ਹੀ ਉਹਨਾਂ ਦਾ ਲੋਕ ਸਭਾ 'ਚ ਬਿਆਨ ਸਾਹਮਣੇ ਆਇਆ ਕਿ ਆਰਥਿਕ ਹਾਲਾਤ ਜਿਹੜੇ ਉਹਨਾਂ ਕਿਸਾਨਾਂ ਦੀ ਗੱਲ ਹੋਣੀ ਚਾਹੀਦੀ ਹੈ। ਹੁਣ ਕੀ ਕਾਰਨ ਲੱਗਿਆ ਕਿ ਜਿਹੜੇ ਜਾਇਦਾਦਾਂ ਦੀਆਂ ਗੱਲਾਂ ਕਰ ਰਹੇ ਸੀ, ਅੱਜ ਉਹ ਫਿਰ ਕਿਸਾਨਾਂ ਦੇ ਹੱਕ 'ਚ ਬੋਲਦੇ ਨਜ਼ਰ ਆ ਰਹੇ ਆ? ਕੀ ਇਹ ਮੋਰਚੇ ਦਾ ਹੁਣ ਕਿਤੇ ਨਾ ਕਿਤੇ ਦਬਾਅ ਬਣ ਰਿਹਾ ਉਹਨਾਂ ਤੇ?
ਨਹੀਂ ਜੀ, ਵੇਖੋ, ਇਹ ਤਾਂ ਜ਼ਮੀਨੀ ਹਕੀਕਤ ਹੈ ਜੀ। ਸਭ ਨੂੰ ਪਤਾ ਵੀ ਕਿਸਾਨ ਕਰਜ਼ਾਈ ਹੈ 80% ਉਹਨਾਂ ਦੀਆਂ, ਕਿਸੇ ਦਾ ਬੈਂਕ ਦਾ ਲੋਨ ਹੈ, ਕਿਸੇ ਦਾ ਆੜ੍ਹਤੀਏ ਦਾ, ਕਿਸੇ ਦਾ ਸੁਸਾਇਟੀ ਦਾ, ਸਾਰੇ ਉਹਨਾਂ ਦੇ ਖਾਤੇ ਉਹਦਾ ਕਰਜ਼ੇ ਨਾਲ ਭਰੇ ਪਏ ਨੇ। ਤੇ ਜੇ ਕੋਈ 2 ਨੰਬਰ ਦਾ ਪੈਸਾ ਹੈਗਾ, ਉਹ ਜਿਹੜੇ ਪਾਰਟੀਆਂ ਪਾਵਰ 'ਚ ਰਹੀਆਂ ਨੇ, ਕੋਈ ਪਾਰਟੀ ਪਾਵਰ 'ਚ ਆਈ ਆ, ਉਹਨਾਂ ਨੇ 2 ਨੰਬਰ ਦਾ ਪੈਸਾ ਕਮਾਇਆ। ਜਿਹੜਾ ਉਹ ਪੈਸਾ ਹੈਗਾ ਉਹ ਲੀਡਰਾਂ ਦਾ ਹੈਗਾ। ਅਸੀਂ ਤਾਂ ਕਿਹਾ ਬਹੁਤ ਵਧੀਆ ਗੱਲ ਹੈਗੀ ਹੈ, ਸਗੋਂ ਤੋਂ ਪਤਾ ਲੱਗ ਜਾਊਗਾ ਵੀ ਕਿਸਾਨਾਂ ਦੇ ਸਿਰ ਕਰਜ਼ਾ ਕਿੰਨਾ ਜਦੋਂ ਸਾਡੇ ਉਹ ਖਾਤੇ ਚੈੱਕ ਕਰਨਗੇ। ਅਸੀਂ ਕਿਹਾ ਵੀ ਕਰਾਓ ਜੀ, ਸਦਕੇ ਕਰਾਓ, ਪਰ ਉਹ ਨਹੀਂ, ਹੁਣ ਖਾਤੇ ਚੈੱਕ ਕਰਾਉਣ ਤੋਂ ਵੀ ਪਿੱਛੇ ਹਟ ਗਏ ਉਹ। ਅਸੀਂ ਤਾਂ welcome ਕਰਦੇ ਹਾਂ ਵੀ ਕਿਸਾਨਾਂ ਦੀ ਆਰਥਿਕ ਹਾਲਤ ਕੀ ਹੈ, ਉਹ ਸਾਹਮਣੇ ਆ ਜਾਊਗੀ। ਇਹ
ਬੱਚਿਆਂ ਦੇ ਵੀ ਫੋਨ ਆ ਰਹੇ ਹੋਣੇ ਕਿ ਵੀ ਅੱਜ ਤੁਸੀਂ ਅੱਗੇ ਜਾ ਰਹੇ ਹੋ, ਕੀ ਸੰਦੇਸ਼ ਬੱਚਿਆਂ ਨੇ ਦਿੱਤਾ ਜਾਂ ਕੀ ਗੱਲਬਾਤ ਹੋਈ ਹੈ? ਕੋਈ ਕਿਸੇ ਤਰ੍ਹਾਂ ਦੀ ਨਮੋਸ਼ੀ ਤਾਂ ਨਹੀਂ ਹੈ ਬੱਚਿਆਂ 'ਚ ਵੀ ਹਾਂ ਇਹ ਹੌਸਲਾ ਤਾਂ ਨਹੀਂ ਕਿਧਰੋਂ ਢਹਿਣ ਵਾਲੀ ਗੱਲਬਾਤ ਆਈ ਸਾਹਮਣੇ?
ਨਹੀਂ ਜੀ, ਸਾਡੇ ਬੱਚੇ, ਸਾਡੇ ਪਰਿਵਾਰ, ਸਾਡੇ ਪਰਿਵਾਰ ਦੇ ਮੈਂਬਰ, ਅਸੀਂ ਕੋਈ ਪਹਿਲੇ ਦਿਨ ਨਹੀਂ ਇੱਥੇ ਆਏ। 40 ਸਾਲ ਹੋ ਗਏ ਸਾਨੂੰ ਲਗਾਤਾਰ ਕਿਸਾਨਾਂ ਦੇ ਮੋਰਚਾ 'ਚ ਅਗਵਾਈ ਕਰਦਿਆਂ ਨੂੰ, ਜਦੋਜਹਿਦ ਕਰਦਿਆਂ ਨੂੰ। ਸੋ ਬੱਚਿਆਂ ਨੂੰ ਪਤਾ ਹੈਗਾ ਵੀ ਸਾਡੇ ਜਿਹੜੇ ਮਾਂ ਪਿਓ ਹੈਗੇ ਨੇ, ਉਹ
ਜੁੜੇ ਹੋਏ ਨੇ, ਮੈਂ ਬੇਨਤੀ ਕਰਾਂਗਾ।
ਹੈਗੇ ਨੇ ਉਹ ਕਿਸੇ ਚੰਗੇ ਕੰਮ ਦੀ ਖਾਤਰ, ਕਿਸੇ ਚੰਗੇ ਮਿਸ਼ਨ ਦੀ ਖਾਤਰ, ਕੋਈ ਸਾਡਾ ਕੋਈ ਮਾੜੇ ਕੰਮ ਦੀ ਖਾਤਰ ਨਹੀਂ ਜਾ ਰਹੇ। ਤੇ ਉਹ ਜਿਹੜਾ ਹੈਗੇ ਨੇ, ਉਹਨਾਂ ਬੱਚਿਆਂ ਨੂੰ ਕਲੀਅਰ ਹੈਗਾ, ਉਹਨਾਂ ਨੂੰ ਇਹ ਹੈਗਾ ਵੀ ਕੋਈ ਸਾਡਾ ਉਹਦੇ ਨਾਲ ਸਾਡਾ ਸਿਰ ਨੀਵਾਂ ਨਹੀਂ ਹੋਊਗਾ। ਸਾਡੇ ਦਾਦਿਆਂ ਦੀ, ਸਾਡੇ ਬਾਪੂਆਂ ਦੀ ਜੇ ਕੋਈ ਕੁਰਬਾਨੀ ਹੁੰਦੀ ਹੈ, ਸੱਟਾਂ ਵੱਜਦੀਆਂ ਨੇ, ਸਾਡਾ ਸਿਰ ਉੱਚਾ ਹੋਊਗਾ। ਇਹ ਇੰਨਾ ਕੁ ਗੱਲ ਗਿਆਨ ਉਹਨਾਂ ਨੂੰ ਹੈਗਾ ਉਹਨਾਂ ਨੂੰ।
ਜੀ, ਸੋ ਇਹ ਸਨ ਸੁਰਜੀਤ ਸਿੰਘ ਫੂਲ, ਜਿਹੜੇ ਕਿ ਅੱਜ ਅਗਵਾਈ ਕਰਨਗੇ। ਤਾਂ ਉਹਨਾਂ ਨੇ ਕਿਹਾ ਕਿ ਭਾਵੇਂ ਜੋ ਮਰਜ਼ੀ ਹੋ ਜਾਏ, ਅਸੀਂ ਅੱਗੇ ਵਧਾਂਗੇ ਤੇ ਮਰਜ਼ੀ ਬੜੀ ਆ, ਮਰਜ਼ੀ ਬੜੇ। ਇਸੇ ਲਈ ਜਿਹੜਾ ਅੱਜ ਨਾਂ ਰੱਖਿਆ ਗਿਆ ਪਹਿਲੇ ਜਥੇ ਦਾ ਕਿ ਕੁਝ ਵੀ ਹੋ ਸਕਦਾ ਹੈ, ਸ਼ਹੀਦੀ ਵੀ ਹੋ ਸਕਦੀ ਹੈ, ਸ਼ਹਾਦਤਾਂ ਵੀ ਦੇਣੀਆਂ ਪੈ ਸਕਦੀਆਂ ਨੇ, ਅਸੀਂ ਤਿਆਰ ਹਾਂ ਬਿਲਕੁਲ। ਤੇ ਅੱਗੇ ਹੁਣ ਜਿਹੜੀ ਆ ਗੱਲਬਾਤ ਹੈ ਜਿਹੜੀ ਉਹ ਜਾਰੀ ਰੱਖਾਂਗੇ। ਵੀਡੀਓ ਜਰਨਲਿਸਟ ਸਨੀ ਦੇ ਨਾਲ ਸਤਨਾਮ ਸਿੰਘ ਬਠੋਈ, NRI TV.